ਵੇਲੇ ਦਾ ਛੇ ਵਜੇ ਦਾ ਇਦਾਂ ਹੋਇਆ, ਮੇਰਾ ਘਰ ਵਾਲਾ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਪੋਸਟਮਾਰਟਮ ਕਰਾਤਾ ਹੀ, ਉਹਨਾਂ ਚਿਰ ਲਾ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਮੇਰਾ ਨਿੱਕਾ ਜਿਹਾ ਬੱਚਾ ਰੁਲ ਗਿਆ। ਜਿੰਨਾ ਚਿਰ ਉਹਨਾਂ ਨੂੰ ਫੜ ਕੇ ਨਹੀਂ ਲਿਆਉਂਦੇ, ਮੈਂ ਉਹਨਾਂ ਚਿਰ ਸੰਸਕਾਰ ਨਹੀਂ ਹੋਣ ਦੇਣਾ ਆਪਣੇ ਘਰ ਵਾਲੇ ਦਾ।
ਇਸ ਵਕਤ ਪੁਲਿਸ ਕੀ ਕਰ ਰਹੀ ਹੈ?
ਐ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ, ਕੋਈ ਕਾਰਵਾਈ ਨਹੀਂ ਹੋ ਰਹੀ। ਜੇ
ਕਹਿੰਦੇ ਮਾਮ- ਮਾਮਲਾ ਦਰਜ ਕਰਤਾ, ਐਫ ਆਈ ਆਰ ਦਰਜ ਕਰ ਲਈ ਗਈ ਹੈ।
ਉਹ ਕਰਕੇ ਕੀ ਕਰਨੀ, ਜਿੰਨਾ ਤੱਕ ਕੋਈ ਸਾਡੇ ਕਾਨੂੰਨੀ ਕਾਰਵਾਈ ਨਹੀਂ ਹੋਣ ਡਈ।
ਇਹ ਕੀ ਵਾਪਰਿਆ ਸੀ?
ਪਾਣਾ ਇਹ ਵਾਪਰਿਆ ਸੀ ਵੀ ਅਸੀਂ ਆਪਣੇ ਘਣੀਏ ਤੋਂ ਆਉਣ ਡੇ ਹਾਂ ਡੇਰੇ ਤੇ ਉਹ ਰਾਹ ਚੋਂ ਪੱਠੇ ਲੈਣ ਜਾਣ ਡੇ। ਅਸੀਂ ਉਹਨਾਂ ਨੂੰ ਰਾਹ ਦਿੱਤਾ ਤੇ ਇਹ ਗੱਲ ਆਖੀ ਵੀ ਸਾਡੀ ਤੁਹਾਡੀ ਪੈਲੀ ਨੂੰ ਰਾਹ ਇੰਨੀ ਆ, ਪੱਠੇ ਨਾ ਵੱਢੋ, ਸਾਡੀ ਪੈਲੀ ਥਾਣੀ ਨਾ ਖੜੋ, ਝੋਨਾ ਖਰਾਬ ਹੁੰਦਾ। ਉਹ ਤਿੰਨੇ ਪਿਓ ਪੁੱਤ ਪੈ ਗਏ, ਉਹਨੂੰ ਧੂ ਕੇ ਲਾਗੇ ਗਵਾਂਢੀਆਂ ਦੇ ਘਰ ਲੈ ਗਏ ਆ, ਖੜ ਕੇ ਬਾਂਹ ਵਾਲਾਂ ਤੋਂ ਫੜ ਕੇ ਲੈ ਗਏ ਆ, ਜੇ ਕਿਰਚਾ ਮਾਰ ਮਾਰ ਉਹਦਾ ਅੰਦਰ ਪੇਟਾ ਬਾਹਰ ਕੱਢ ਦਿੱਤਾ ਵਾ। ਉਹਨੂੰ ਹਸਪੀਟਲ ਖੜਿਆ, ਉਹ ਅਲੀਵਾਲ ਤੱਕ ਆ ਗਏ, ਅਲੀਵਾਲ ਆਣ ਕੇ ਦਮ ਤੋੜ ਗਏ ਆ। ਸਾਨੂੰ ਇਨਸਾਫ ਚਾਹੀਦਾ, ਮੈਨੂੰ, ਮੇਰੇ ਬੱਚੇ ਨੂੰ।
ਹਾਂਜੀ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਜਿੰਨਾ ਚਿਰ ਸਾਡੇ ਬ- ਇਨਸਾਫ ਨਹੀਂ ਕੋਈ ਸਾਨੂੰ ਮਿਲਦਾ ਤੇ ਪ੍ਰਸ਼ਾਸਨ ਕੋਲ ਮੰਗ ਚਾਹੁੰਦੇ ਇਹੋ ਹੀ ਅਸੀਂ ਵੀ ਅਸੀਂ ਓਨਾ ਚਿਰ ਰੋਡ ਨਹੀਂ ਖੋਲਾਂਗੇ ਜਿੰਨਾ ਚਿਰ ਸਾਡੇ ਕੋਈ ਸੁਣਵਾਈ ਨਹੀਂ ਹੁੰਦੀ।
ਇੱਕ ਦਬਾਅ ਵੀ ਹੈ?
ਹਾਂਜੀ।
ਕਿਸੇ ਦਾ ਦਬਾਅ ਵੀ ਹੈ ਇਹ?
ਦਬਾਅ ਵੇਖੋ ਜੀ, ਪ੍ਰਸ਼ਾਸਨ ਨੂੰ ਸਾਰਾ ਪਤਾ ਜੀ ਉਹ ਕਿੱਥੇ ਆ, ਕੀ ਕਰਨ ਡੇ ਆ। ਸਾਰੇ ਇਹਨਾਂ ਨੂੰ ਫੋਨ ਆਉਣ ਡੇ ਆ, ਸਾਡੀ ਕੋਈ ਸੁਣਵਾਈ ਨਹੀਂ। ਪੱਠੇ ਉਹਨਾਂ ਦੇ ਪੈਣ ਡੇ ਡੰਗਰਾਂ ਨੂੰ, ਪਾਣੀ ਡਹਿਣ ਡੇ ਆ, ਘਰ ਉਹਨਾਂ ਦੇ ਸਾਰੇ ਖੁੱਲੇ ਆ ਤੇ ਅਸੀਂ ਓਨਾ ਚਿਰ ਰੋਡ ਨਹੀਂ ਖੋਲਾਂਗੇ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਦਿੰਦੇ।